DANA PANI ਵੀਡੀਓ ਵਿੱਚ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਅਮਰ ਨੇ ਜਲਦੀ ਜਲਦੀ ਆਪਣੀ ਵਰਕਸ਼ਾਪ ਵਾਲੀ ਜ਼ਮੀਨ ਦਾ ਸੌਦਾ ਕਰ ਦਿੱਤਾ। ਹਾਲਾਂਕਿ ਉਸ ਨੇ ਉਹ ਬਿਆਨੇ ਨੂੰ ਪੜ੍ਹਿਆ ਵੀ ਨਹੀਂ। ਜਿਸ ਨੇ ਉਸ ਦੀ ਜ਼ਮੀਨ ਵਿਕਾਈ ਹੈ, ਉਸ ਨੇ ਹੀ ਬਿਆਨੇ ਨੂੰ ਪੜ੍ਹਿਆ ਹੈ ਤੇ ਉਸ ਨੇ ਪੈਸੇ ਵੀ ਨਹੀਂ ਗਿਣੇ। ਕੀ ਪਤਾ ਉਸ ਬੈਗ ਵਿੱਚ ਪੈਸੇ ਹੈਗੇ ਆ ਜਾਂ ਨਹੀਂ। ਕਾਹਲੀ ਕਾਹਲੀ ਦੇ ਵਿੱਚ ਅਮਰ ਨੂੰ ਕੁਛ ਵੀ ਨਹੀਂ ਦਿਸਿਆ, ਕਿਉਂਕਿ ਉਸ ਦੇ ਦੋਸਤ ਨੇ ਜੋ ਉਸ ਨੂੰ ਜਲਦਬਾਜ਼ੀ ਵਿੱਚ ਹੀ ਫੈਸਲਾ ਕਰਵਾ ਦਿੱਤਾ ਕਿ ਤੂੰ ਜ਼ਮੀਨ ਵੇਚ ਦੇ, ਤੈਨੂੰ ਇੰਨੇ 2.5 ਕਰੋੜ ਰੁਪਈਆ ਮਿਲ ਜਾਵੇਗਾ। ਤਾਂ ਉਸ ਨੇ ਵੀ ਬਿਨਾਂ ਸੋਚੇ ਸਮਝੇ, ਬਿਨਾਂ ਆਪਣੇ ਘਰੇ ਮੰਮੀ ਨਾਲ, ਦੀਪ ਨਾਲ ਰਾਇ ਕੀਤੇ ਹੋਏ ਉਸ ਨੇ ਜਲਦੀ ਜਲਦੀ ਜ਼ਮੀਨ ਵੇਚ ਹੀ ਦਿੱਤੀ। ਅਜੇ ਤੱਕ ਦੇਵ ਨੂੰ, ਉਸਦੀ ਮੰਮੀ, ਕਿਰਨ, ਕਿਸੇ ਨੂੰ ਵੀ ਅਜੇ ਤੱਕ ਨਹੀਂ ਪਤਾ ਕਿ ਉਸ ਨੇ ਜੋ ਜ਼ਮੀਨ ਸੀ ਉਹ ਵੇਚ ਦਿੱਤੀ ਤੇ ਉਸ ਨਾਲ ਇਹ ਧੋਖਾ ਵੀ ਹੋਵੇਗਾ। ਉਸ ਨੂੰ ਇਹ ਨਹੀਂ ਸੀ ਪਤਾ, ਕਿਉਂਕਿ ਉਸ ਨੂੰ ਉਸ ਦੇ ਦੋਸਤ ਨੇ ਹੀ ਗੱਲਾਂ ਦੇ ਵਿੱਚ ਲਾਇਆ ਸੀ। ਤੇ ਦੂਜੇ ਪਾਸੇ ਜੋ ਗਗਨ ਆ, ਉਹ ਅਪਦੀਪ ਦੇ ਨਾਲ ਇੱਕ ਚਾਲ ਖੇਡ ਰਹੀ ਆ, ਕਿਉਂਕਿ ਦੀਪ ਦੀ ਤੇ ਉਸ ਦੀ ਮੰਮੀ ਦੀ ਸਾਰੀ ਸੱਚਾਈ ਗਗਨ ਨੂੰ ਪਹਿਲਾਂ ਤੋਂ ਹੀ ਪਤਾ ਸੀ ਤੇ ਉਸ ਨੇ ਵਿਆਹ ਵੀ ਇਸ ਕਰਕੇ ਹੀ ਕਰਵਾਇਆ ਸੀ ਗੁਰੀ ਦੇ ਨਾਲ, ਕਿਉਂਕਿ ਉਹ ਅਪਦੀਪ ਨੇ ਜੋ ਦੀਪ ਦੀ ਮੰਮੀ ਨੇ ਜੋ ਅਮਰ ਦੀ ਫੈਮਿਲੀ ਦੇ ਨਾਲ ਕੀਤਾ ਵਾ, ਦੇਵ ਮਿੰਦੋ ਦੇ ਨਾਲ ਕੀਤਾ ਵਾ, ਉਹ ਉਸ ਦਾ ਬਦਲਾ ਲੈ ਸਕੇ। ਜਿਵੇਂ ਆਪਾਂ ਵੇਖਿਆ ਹੀ ਹੈ ਕਿ ਗਗਨ, ਗੁਰੀ ਤੇ ਉਸ ਦੀ ਮੰਮੀ ਗੱਡੀ ਲੈਣ ਲਈ ਜਾਂਦੇ ਆ ਤੇ ਜੋ ਉਹਨਾਂ ਨੂੰ ਗੱਡੀ ਪਸੰਦ ਆਉਂਦੀ ਆ, ਉਹ ਉਸੇ ਸ਼ੋਰੂਮ ਦੇ ਵਿੱਚ ਹੁੰਦੀ ਆ ਜੋ ਸ਼ੋਰੂਮ ਦੇਵ ਨੇ ਖੋਲ੍ਹਿਆ ਹੋਇਆ ਵਾ। ਤੇ ਜਦੋਂ ਉਹਨਾਂ ਦਾ ਆਹਮਣਾ ਸਾਹਮਣਾ ਹੁੰਦਾ ਹੈ ਤਾਂ ਉਹ ਇੱਕ ਦੂਜੇ ਨੂੰ ਦੇਖ ਕੇ ਹੱਕੇ ਬੱਕੇ ਹੀ ਰਹਿ ਜਾਂਦੇ ਆ ਕਿਉਂਕਿ ਗੁਰੀ ਦੀ ਮਾਂ ਇਹ ਸੋਚਦੀ ਸੀ ਕਿ ਇਹ ਅਮਰ ਤੇ ਦੀਪ ਦੇ ਵਿਆਹ ਤੋਂ ਬਾਅਦ ਦੇਵ ਨੂੰ ਘਰੋਂ ਕਢਾ ਕੇ ਉਹ ਬਿਲਕੁਲ ਕੰਗਾਲ ਹੋ ਗਿਆ, ਪਰ ਉਸ ਨੂੰ ਇਹ ਨਹੀਂ ਪਤਾ ਕਿ ਉਸ ਨੇ ਪੈਰਾਂ ਸਿਰ ਫੇਰ ਖੜ੍ਹਾ ਹੋ ਗਿਆ, ਉਸ ਨੇ ਆਪਣਾ ਸ਼ੋਰੂਮ ਹੀ ਖੋਲ੍ਹ ਲਿਆ। ਤੇ ਪਰ ਕਿਤੇ ਨਾ ਕਿਤੇ ਇਸ ਵਿੱਚ ਦੇਵ ਨੂੰ ਅਜੇ ਤੱਕ ਨਹੀਂ ਪਤਾ ਕਿ ਉਸਨੇ ਜੋ ਜ਼ਮੀਨ ਵੇਚੀ ਹੈ ਤੇ ਅਮਰ ਦੇ ਨਾਲ ਕਿਤੇ ਨਾ ਕਿਤੇ ਉਸ ਨਾਲ ਧੋਖਾ ਹੋ ਹੀ ਰਿਹਾ ਵਾ ਤੇ ਦੀਪ ਨਾਲ ਵੀ ਧੋਖਾ ਹੋ ਰਿਹਾ ਵਾ। ਕਰਨੀ ਭਰਨੀ ਇੱਥੇ ਹੀ ਆ। ਪਹਿਲਾਂ ਅਮਰ ਨੇ ਦੇਵ ਮਿੰਦੋ ਦੇ ਨਾਲ ਧੋਖਾ ਕੀਤਾ ਸੀ, ਮਨਪ੍ਰੀਤ ਨੇ ਧੋਖਾ ਕੀਤਾ ਸੀ, ਪਰ ਹੁਣ ਉਹਨਾਂ ਦਾ ਟਾਈਮ ਹੈ, ਕਿਉਂਕਿ ਰੱਬ ਸਭ ਦੇਖਦਾ ਹੀ ਆ। ਪਰ ਫਿਰ ਵੀ ਕਹਿੰਦੇ ਹੁੰਦੇ ਖੂਨ ਦੀ ਖਿੱਚ ਹੁੰਦੀ ਆ। ਆਖਿਰ ਦੇਵ ਨੂੰ ਇਹ ਸਭ ਕੁਛ ਸਹਿਣਾ ਹੀ ਪੈਣਾ, ਇਹਨਾਂ ਨੂੰ ਮਾਫ ਕਰਨਾ ਹੀ ਪੈਣਾ। ਜੋ ਉਸ ਨੇ ਉਹ ਬਾਊ ਜੀ ਨੂੰ ਤੋਂ ਬਿਆਨੇ ਤੇ ਪੈਸੇ ਲਏ ਆ, ਉਹ ਉਸ ਨੂੰ ਹੁਣ ਦੇਵ ਹੀ ਬਚਾਏਗਾ ਅਮਰ ਨੂੰ, ਕਿਉਂਕਿ ਬਿਆਨੇ ਦੇ ਵਿੱਚ ਲਿਖਿਆ ਵਾ ਸੀ ਜੇਕਰ ਅਮਰ ਮੁੱਕਰੇਗਾ ਤਾਂ ਅਮਰ ਨੂੰ ਡਬਲ ਪੇਮੈਂਟ ਦੇਣੀ ਪਵੇਗੀ ਤੇ ਜੇ ਬਾਊ ਜੀ ਮੁੱਕਰਨਗੇ, ਜਿਨ੍ਹਾਂ ਨੇ ਜ਼ਮੀਨ ਖਰੀਦੀ ਹੈ, ਤਾਂ ਉਹਨਾਂ ਨੂੰ ਉਹ ਪੈਸੇ ਜੋ ਉਹਨਾਂ ਨੇ 1 ਕਰੋੜ ਰੁਪਏ ਦਿੱਤਾ ਵਾ, ਉਹ ਉਹਨਾਂ ਦਾ ਜਾਊਗਾ। ਜੇਕਰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ, ਨੈਕਸਟ ਅਪਡੇਟ ਦੇ ਨਾਲ।